ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਹੈ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਉ ਸਚਿਆਰਾ ਹੋਈਐ ਕਿਉ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਹਿਲੀ ਲੰਬੀ ਬਾਣੀ ਦਾ ਨਾਮ ਜਪ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹਿਲੀ ਬਾਣੀ ਦਾ ਨਾਮ ਜਪ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮੰਗਲਾਚਰਨ ਹੈ, Japji Sahib ਦਾ ਮੰਗਲਾਚਰਨ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇਹ ਮੰਗਲਾਚਰਨ ਵੱਡੇ ਰੂਪ ਦੇ ਵਿੱਚ ਗਾਲਬਨ 33 ਦਫਾ ਆਇਆ ਹੈ ਔਰ ਛੋਟੇ ਰੂਪ ਦੇ ਵਿੱਚ ਸੈਂਕੜੇ ਦਫਾ ਆਇਆ ਹੈ। ਭਾਰਤੀ ਧਾਰਮਿਕ ਦੁਨੀਆ ਦੀ ਆਪਣੀ ਇੱਕ ਪਰੰਪਰਾ ਰਹੀ ਹੈ। ਜਦ ਵੀ ਕੋਈ ਰਿਸ਼ੀ ਮੁਨੀ ਆਤਮ ਗਿਆਨੀ ਕਿਸੇ ਧਰਮ ਗ੍ਰੰਥ ਦੀ ਰਚਨਾ ਕਰਦਾ ਸੀ ਤਾਂ ਮੰਗਲਾਚਰਨ ਉਹ ਲਾਜ਼ਮੀ ਕਰਦਾ ਸੀ ਔਰ ਅਕਸਰ ਮੰਗਲਾਚਰਨ ਸਰਸਵਤੀ ਦਾ ਹੀ ਹੁੰਦਾ ਸੀ। ਚਲੀ ਆ ਰਹੀ ਇੱਕ ਧਾਰਨਾ ਹੈ ਕਿ ਸਿੱਧੀ ਦਾਤਾ ਗਣੇਸ਼ ਹੈ ਔਰ ਬੁੱਧੀ ਦਾਤਾ ਸਰਸਵਤੀ ਹੈ। ਲਿਹਾਜ਼ਾ ਇਹ ਮਨੌਤ ਭਾਰਤੀ ਮਨ ਵਿੱਚ ਬੜੀ ਗਹਿਰੀ ਹੈ ਕਿ ਸਾਰਾ ਗਿਆਨ ਸਰਸਵਤੀ ਤੋਂ ਆਉਂਦਾ ਹੈ, ਸਾਰੇ ਪਦਾਰਥ ਗਣੇਸ਼ ਤੋਂ ਆਉਂਦੇ ਨੇ। ਗਣੇਸ਼ ਸਿੱਧੀ ਦਾਤਾ ਹੈ, ਸਰਸਵਤੀ ਬੁੱਧੀ ਦਾਤਾ ਹੈ। ਸੰਗੀਤਕਾਰ, ਕਲਾਕਾਰ, ਦਾਰਸ਼ਨਿਕ, ਫਿਲਾਸਫਰ, ਕਵੀ ਲੋਕ ਸਰਸਵਤੀ ਦੀ ਵੰਦਨਾ ਕਰਦੇ ਨੇ। ਪਰ ਕਿਸੇ ਕਾਰਜ ਦੀ ਸਿੱਧੀ ਲਈ, ਮਕਾਨ ਦੀ ਉਸਾਰੀ ਲਈ, ਕਾਰੋਬਾਰ ਦੇ ਚਲਾਉਣ ਲਈ ਅਕਸਰ ਲੋਕ ਗਣੇਸ਼ ਦਾ ਪੂਜਨ ਕਰਦੇ ਨੇ। ਮਨੁੱਖ ਨੂੰ ਦੋ ਹੀ ਚੀਜ਼ਾਂ ਚਾਹੀਦੀਆਂ ਨੇ, ਸਿੱਧ ਔਰ ਬੁੱਧ, ਪਦਾਰਥ ਔਰ ਗਿਆਨ। ਅਗਰ ਪਦਾਰਥ ਪ੍ਰਮਾਤਮਾ ਤੋਂ ਬਿਨਾਂ ਵੀ ਪ੍ਰਾਪਤ ਹੋ ਸਕਦਾ ਹੈ ਤੇ ਗਿਆਨ ਵੀ ਪਰਮਾਤਮਾ ਤੋਂ ਬਿਨਾਂ ਪ੍ਰਾਪਤ ਹੋ ਸਕਦਾ ਹੈ, ਤਾਂ ਫਿਰ ਪ੍ਰਮਾਤਮਾ ਤਾਂ ਕੁਝ ਵੀ ਨਾ ਹੋਇਆ। ਅਗਰ ਪੂਰਾ ਦਿਨ ਕਿਸੇ ਦੀਵੇ ਨਾਲ ਵੀ ਹੋ ਸਕਦਾ ਹੈ ਤਾਂ ਸੂਰਜ ਦੀ ਤੇ ਲੋੜ ਹੀ ਨਹੀਂ ਹੈ। ਔਰ ਇਸੇ ਤਰੀਕੇ ਦੇ ਨਾਲ ਕਿਸੇ ਇੱਕ ਵਿਅਕਤੀ ਤੋਂ ਹੀ, ਚਾਹੇ ਉਹ ਦੇਵਤਾ ਹੈ, ਪਦਾਰਥਾਂ ਦੀ ਪੂਰਤੀ ਹੋ ਸਕਦੀ ਹੈ, ਤਾਂ ਪਰਮਾਤਮਾ ਦੀ ਤੇ ਫਿਰ ਲੋੜ ਵੀ ਨਹੀਂ ਹੈ। ਗੁਰਮਤਿ ਦਾ ਜ਼ਮਾਨਾ ਆਇਆ, ਆਪਨੇ ਐਲਾਨੀਆਂ ਕਿਹਾ ਸਿੱਧ ਤੇ ਬੁੱਧ ਪਰਮਾਤਮਾ ਤੋਂ ਪ੍ਰਾਪਤ ਹੁੰਦੀ ਹੈ। ਪਰਮਾਤਮਾ ਤੇ ਗਿਆਨ ਇਹਨਾਂ ਦੋਹਾਂ ਦਾ ਦਾਤਾ ਅਕਾਲ ਪੁਰਖ ਹੈ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮੰਗਲਾਚਰਨ ਵੀ ਪਰਮਾਤਮਾ ਦਾ ਕਰਦੇ ਨੇ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇਹ ਮੰਗਲਾਚਰਨ ਹੈ, ਪਰਮਾਤਮਾ ਦਾ ਮੰਗਲ ਹੈ, ਈਸ਼ਵਰ ਦਾ ਮੰਗਲ ਹੈ, ਈਸ਼ਵਰ ਦੀ ਉਪਮਾ ਹੈ ਔਰ ਸਭ ਕੁਝ ਦਾ ਉਹੀ ਦਾਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਮੈਂ ਨਾ ਗਣੇਸ਼ ਹੈ ਪ੍ਰਥਮ ਮਨਾਉ, ਕਿਸ਼ਨ ਬਿਸ਼ਨ ਕਬ ਹੋ ਨਹੀਂ ਧਿਆਉ, ਕਾਨ ਸੁਨੇ ਪਹਿਚਾਨ ਨ ਤਿਨ ਸਿਉ, ਲਿਵ ਲਾਗੀ ਮੋਰੀ ਪਗ ਇਨਸੁ। ਇਹ ਸਾਰੀਆਂ ਦਾਤਾਂ ਉਸੇ ਇੱਕ ਦਾਤੇ ਦੇ ਹੱਥ 'ਚ ਨੇ। ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਸੋ ਦੇਈ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆਂ ਕਹਿੰਦੇ ਨੇ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਤੋ ਮੰਗਲਾਚਰਨ ਅਕਾਲ ਪੁਰਖ ਦਾ ਹੈ, ਪਰਮਾਤਮਾ ਦਾ ਹੈ।
ਇਹ ਮੰਗਲਾਚਰਨ ਇੱਕ ਓੰਕਾਰ ਤੋਂ ਆਰੰਭ ਹੋ ਕੇ ਪ੍ਰਸਾਦ ਤੇ ਸਮਾਪਤ ਹੁੰਦਾ ਹੈ। ਪ੍ਰਸਾਦ ਤੋਂ ਬਾਅਦ ਦੋ ਡੰਡੀਆਂ ਨੇ। ਦੋ ਡੰਡੀਆਂ ਦਾ, ਦੋ ਲਾਈਨਾਂ ਦਾ, ਦੋ ਲਕੀਰਾਂ ਦਾ ਇਹ ਮਤਲਬ ਹੈ ਕਿ ਇੱਕ ਸੈਂਟੈਂਸ ਪੂਰਾ ਹੋ ਗਿਆ, ਇੱਕ ਵਾਕ ਪੂਰਾ ਹੋ ਗਿਆ। ਅੱਗੋਂ ਜਪ ਹੈ। ਜਪ ਦੇ ਪਹਿਲੇ ਵੀ ਦੋ ਡੰਡੀਆਂ ਨੇ, ਬਾਅਦ ਦੇ ਵਿੱਚ ਵੀ ਦੋ ਡੰਡੀਆਂ ਨੇ। ਭਾਵ ਜਪ ਨਾ ਉੱਪਰ ਸੰਬੰਧਿਤ ਹੈ ਮੰਗਲਾਚਰਨ ਨਾਲ, ਨਾ ਥੱਲੇ, ਸਿਰਫ ਬਾਣੀ ਦਾ ਨਾਮ ਹੈ। ਜੈਸੇ 12 ਮਾਹ ਬਾਣੀ ਦਾ ਨਾਮ ਹੈ, ਸੁਖਮਨੀ ਬਾਣੀ ਦਾ ਨਾਮ ਹੈ। ਸਤਕਾਰ ਵਜੋਂ ਅਸੀਂ ਸੁਖਮਨੀ ਸਾਹਿਬ ਕਹਿੰਦੇ ਹਾਂ। ਤੋ ਬਾਣੀ ਦਾ ਨਾਮ ਹੈ ਸੁਖਮਨੀ, ਬਾਣੀ ਦਾ ਨਾਮ ਹੈ ਸਿੱਧ ਗੋਸ਼ਟ, ਭੱਟਾਂ ਦੇ ਸਵਈਏ, ਗਾਥਾ, ਹੁਨੇ ਛੰਦ। ਇਹ ਬਾਣੀਆਂ ਦੇ ਅਲੱਗ-ਅਲੱਗ ਨਾਮ ਨੇ। ਤੋ ਪਹਿਲੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹਿਲੀ ਬਾਣੀ ਜੋ ਧੰਨ ਗੁਰੂ ਨਾਨਕ ਦੇ ਕੰਠ ਤੋਂ ਪ੍ਰਗਟ ਹੋਈ, ਉਸ ਬਾਣੀ ਦਾ ਨਾਮ ਜਪ ਹੈ। ਅੱਗੇ ਸ਼ਲੋਕ ਹੈ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹਨੂੰ ਸ਼ਲੋਕ ਦੇ ਰੂਪ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਕਾਇਦਾ ਸੁਖਮਨੀ ਸਾਹਿਬ ਦੇ ਦਰਜ ਕੀਤਾ ਹੈ। ਸ਼ਲੋਕ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਜੋ ਕਾਵਿ ਸ਼ੈਲੀ ਨੂੰ ਸਮਝਦੇ ਨੇ ਉਹਨਾਂ ਨੂੰ ਇੱਕਦਮ ਪਤਾ ਚੱਲ ਜਾਂਦਾ ਹੈ ਇਹ ਸ਼ਲੋਕ ਹੈ, ਇਹ ਦੋਹਾ ਹੈ, ਇਹ ਪਦਾ ਹੈ ਔਰ ਇਹ ਛੰਦ ਹੈ, ਇਹ ਕਵਿਤ ਹੈ, ਇਹ ਸਵਈਆ ਹੈ। ਜੈਸੇ ਉਰਦੂ ਫਾਰਸੀ ਸ਼ਾਇਰੀ ਦੇ ਵਿੱਚ ਗਜ਼ਲ ਹੈ, ਨਜ਼ਮ ਹੈ, ਕਿੱਤਾ ਹੈ, ਰੁਬਾਈ ਹੈ, ਹੂ ਬਹੂ ਇਸੇ ਤਰ੍ਹਾਂ ਸਾਡੇ ਦੇਸ਼ ਦੀ ਕਾਵਿ ਸ਼ੈਲੀ ਵਿੱਚ ਤਰ੍ਹਾਂ ਤਰ੍ਹਾਂ ਦੇ ਪਦੇ ਨੇ ਔਰ ਬਕਾਇਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਆਏ ਨੇ। ਦੁਪਦਾ, ਤ੍ਰਿਪਦਾ, ਚੌਪਦਾ, ਪੰਚਪਦਾ, ਅਸ਼ਟਪਦੀਆਂ ਤੱਕ ਤਰ੍ਹਾਂ ਤਰ੍ਹਾਂ ਦੇ ਛੰਦ ਨੇ, ਦੋਹੇ ਨੇ, ਸ਼ਲੋਕ ਨੇ, ਕਵਿਤ ਨੇ, ਸਵਈਏ ਨੇ, ਪੌੜੀਆਂ ਨੇ। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਕਵਿਤਾ ਦੇ ਇਹ ਸਾਰੇ ਅੰਗ ਮਿਲਦੇ ਨੇ। ਪਰਮਾਤਮਾ ਮਹਾਨ ਕਲਾਕਾਰ ਹੈ। ਜਦ ਵੀ ਕਿਸੇ ਦੀ ਸੁਰਤ ਉਸ ਪ੍ਰਭੂ ਨਾਲ ਜੁੜਦੀ ਹੈ ਤਾਂ ਉਹ ਵੀ ਮਹਾਨ ਕਲਾਕਾਰ ਹੋ ਜਾਂਦਾ ਹੈ। ਸੰਗੀਤ ਉਸ ਦੀਆਂ ਗਹਿਰਾਈਆਂ ਚੋਂ ਨਿਕਲਦਾ ਹੈ, ਕਵਿਤਾ ਉਸ ਦੇ ਰੋਮ ਰੋਮ ਦੇ ਚੋਂ ਨਿਕਲਦੀ ਹੈ।
ਗਿਆਨ ਉਸਦੇ ਹਰ ਬੋਲ ਦੇ ਚ ਆਉਂਦਾ ਹੈ, ਨਾਮ ਰਸ ਉਸਦੇ ਰੋਮ ਰੋਮ ਦੇ ਚ ਆਉਂਦਾ ਹੈ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਪਹਿਲੀ ਬਾਣੀ ਆਪਣੇ ਕੰਠ ਤੋਂ ਉਚਾਰਨ ਕਰਦੇ ਨੇ, ਉਸ ਦਾ ਨਾਮ ਜਪ ਹੈ। ਸ਼ਲੋਕ ਇਹ Japji Sahib ਦਾ ਪਹਿਲਾ ਸ਼ਲੋਕ ਹੈ, ਇੱਕ ਅਖੀਰ ਦੇ, ਇੱਕ ਪਹਿਲੇ। ਅਖੀਰਲੇ ਸ਼ਲੋਕ ਦੇ ਉੱਤੇ ਲਿਖਤੀ ਹੈ ਸ਼ਲੋਕ, ਪਹਿਲੇ ਸ਼ਲੋਕ ਦੇ ਉੱਤੇ ਲਿਖਤੀ ਨਹੀਂ ਹੈ। ਲੇਕਿਨ ਕਵਿਤਾ ਨੂੰ ਸਮਝਣ ਵਾਲੇ ਇੱਕਦਮ ਸਮਝਦੇ ਨੇ ਇਹ ਸ਼ਲੋਕ ਹੈ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਸੰਸਕ੍ਰਿਤ ਦਾ ਜੋ ਸੱਤ ਹੈ, ਪੰਜਾਬੀ ਵਿੱਚ ਉਹ ਸੱਚ ਆਖਿਆ ਜਾਂਦਾ ਹੈ, ਉਰਦੂ ਵਿੱਚ ਉਹ ਸੱਚ ਆਖਿਆ ਜਾਂਦਾ ਹੈ। ਉਸ ਈਸ਼ਵਰ ਨੂੰ ਭਾਰਤ ਦੇ ਮਨੀਸ਼ ਨੇ ਸੱਤ ਕਰਕੇ ਆਖਿਆ, ਉਹ ਸੱਤ ਹੈ, ਸਦੀਵੀ ਹੈ। ਇਸ ਵਾਸਤੇ ਜਿੱਥੇ ਬੈਠ ਕੇ ਉਸ ਪਰਮਾਤਮਾ ਦੀ ਵਿਚਾਰ ਹੋਵੇ, ਕੀਰਤਨ ਹੋਵੇ, ਅਸੀਂ ਉਸ ਨੂੰ ਸਤਸੰਗ ਕਹਿੰਦੇ ਹਾਂ। ਉਹਨਾਂ ਪੁਰਖਾਂ ਦਾ ਇਕੱਠ ਜੋ ਸੱਤ ਦੀ ਸੰਗਤ ਕਰਨ ਆਏ ਨੇ, ਸੱਤ ਨਾਲ ਸੰਗ ਕਰਨਾ ਚਾਹੁੰਦੇ ਨੇ। ਸਤ ਈਸ਼ਵਰ ਆਦ ਸੱਚ, ਉਹ ਆਦਿ ਹੈ, ਸੰਸਾਰ ਦਾ ਆਦ ਹੈ, ਜਗਤ ਦਾ ਆਦ ਹੈ, ਉਹ ਮੂਲ ਹੈ, ਉਹ ਜੋ ਸੱਚ ਹੈ ਆਦਿ ਹੈ। ਜੁਗਾਦ ਸੱਚ ਉਸ ਸਮੇਂ ਤੋਂ ਵੀ ਪਹਿਲੇ, ਅਜੇ ਯੁਗਾਂ ਦੀ ਬਣਤਰ ਆਰੰਭ ਨਹੀਂ ਹੋਈ ਸੀ, ਅਜੇ ਸਮੇਂ ਦੀ ਧਾਰਾ ਨਹੀਂ ਚੱਲੀ ਸੀ, ਉਹ ਸੱਚ ਉਦੋਂ ਵੀ ਸੀ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਹੁਣ ਵਰਤਮਾਨ ਦੇ ਵਿੱਚ ਵੀ ਉਹੀ ਹੈ। ਨਾਨਕ ਹੋਸੀ ਵੀ ਸੱਚ, ਅਗਾਂਹ ਭਵਿਸ਼ ਦੇ ਵਿੱਚ ਵੀ ਉਹੀ ਹੋਵੇਗਾ, ਉਹੀ ਸੱਚ ਹੋਵੇਗਾ। ਉਹ ਸਦੀਵੀ ਹੈ, ਅਨਾਦਿ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਦੱਸਦੇ ਨੇ ਸੱਚ ਅਨਾਦਿ ਹੈ, ਈਸ਼ਵਰ ਅਨਾਦਿ ਹੈ, ਉਸਦੇ ਆਦ ਅੰਤ ਦਾ ਕੋਈ ਪਤਾ ਨਹੀਂ। ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ, ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਤੂੰ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਇਹ ਕੋਈ ਵੀ ਨਹੀਂ ਜਾਣਦਾ, ਕੋਈ ਵੀ ਨਹੀਂ ਜਾਣਦਾ। ਐਸਾ ਜਿਹੜਾ ਸੱਚ ਹੈ ਉਸ ਨੂੰ ਕਿਵੇਂ ਪ੍ਰਾਪਤ ਕਰੀਏ? ਸੱਚ ਹੋਏ ਬਿਨਾਂ ਸੱਚ ਦੀ ਪ੍ਰਾਪਤੀ ਨਹੀਂ। ਸਜਾਤੀ ਮੇਲ ਹੁੰਦਾ ਹੈ, ਪਾਣੀ ਦੇ ਵਿੱਚ ਪਾਣੀ ਮਿਲਾਇਆ ਜਾ ਸਕਦਾ ਹੈ, ਪਾਣੀ ਤੇ ਤੇਲ ਦਾ ਕੋਈ ਮੇਲ ਨਹੀਂ ਹੈ। ਸੁਗੰਧ ਵਿੱਚ ਸੁਗੰਧ ਮਿਲਾਈ ਜਾ ਸਕਦੀ ਹੈ, ਸੁਗੰਧ ਤੇ ਦੁਰਗੰਧ ਦਾ ਕੋਈ ਮੇਲ ਨਹੀਂ। ਪ੍ਰਕਾਸ਼ ਦੇ ਵਿੱਚ ਹੋਰ ਪ੍ਰਕਾਸ਼ ਕੀਤਾ ਜਾ ਸਕਦਾ ਹੈ, ਪ੍ਰਕਾਸ਼ ਤੇ ਅੰਧਕਾਰ ਦਾ ਕੋਈ ਮੇਲ ਨਹੀਂ।
ਸਚਿਆਰ ਹੋਏ ਬਿਨਾ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੋ ਕਿਸ ਤਰ੍ਹਾਂ ਸਚਿਆਰ ਹੋਈਏ? ਕਿਉ ਸਚਿਆਰਾ ਹੋਈਏ ਕਿਉ ਕੂੜੈ ਟੁੱਟੈ ਪਾਲ। ਇਹ ਕੂੜ ਦੀ ਪਾਲ ਕਿਸ ਤਰ੍ਹਾਂ ਟੁੱਟੇ ਔਰ ਸਚਿਆਰ ਕਿਵੇਂ ਹੋਈਏ? ਇਸ ਦਾ ਜਵਾਬ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਤੇ ਅੱਜ ਤੱਕ ਸਚਿਆਰ ਹੋਣ ਦੇ ਜੋ ਸਾਧਨ ਭਾਰਤ ਦੇ ਰਿਸ਼ੀ ਮੁਨੀਆਂ ਨੇ ਅਪਣਾਏ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਕਾਇਦਾ ਉਹਨਾਂ ਦਾ ਵੀ ਜ਼ਿਕਰ ਕਰਦੇ ਨੇ। ਸੱਚ ਦੀ ਪ੍ਰਾਪਤੀ ਕਿਉਂ ਨਹੀਂ ਹੋ ਰਹੀ? ਪ੍ਰਥਮ ਭਾਰਤ ਦੇ ਮਨੀਸ਼ ਦਾ ਇਹ ਕਹਿਣਾ ਹੈ, ਮਨ ਮੈਲਾ ਹੈ, ਇਸ ਕਰਕੇ ਸੱਚ ਦੀ ਪ੍ਰਾਪਤੀ ਨਹੀਂ। ਦੂਸਰਾ, ਮਨ ਚੁੱਪ ਨਹੀਂ ਕਰਦਾ, ਇਹ ਸੁਣਦਾ ਹੀ ਨਹੀਂ, ਇਹ ਸਰੋਤਾ ਬਣਦਾ ਹੀ ਨਹੀਂ, ਬੋਲੀ ਜਾਂਦਾ ਹੈ, ਬੋਲੀ ਜਾਂਦਾ ਹੈ, ਬੋਲੀ ਜਾਂਦਾ ਹੈ। ਤੀਸਰਾ, ਮਨ ਕਦੀ ਤ੍ਰਿਪਤ ਨਹੀਂ ਆਉਂਦਾ, ਰਜਦਾ ਹੀ ਨਹੀਂ। ਔਰ ਚੌਥਾ, ਮਨ ਇੱਕੋ ਹੀ ਗਲਤੀ ਬਾਰ-ਬਾਰ ਕਰਦਾ ਹੈ, ਬਾਰ-ਬਾਰ ਕਰਦਾ ਹੈ, ਬਾਰ-ਬਾਰ ਕਰਦਾ ਹੈ। ਇਹ ਕਾਰਨ ਸਾਹਮਣੇ ਆਏ ਕਿ ਸੱਚ ਦੀ ਪ੍ਰਾਪਤੀ ਕਿਉਂ ਨਹੀਂ? ਮਨ ਮੈਲਾ ਹੈ, ਮਨ ਚੁੱਪ ਨਹੀਂ ਕਰਦਾ, ਮਨ ਤ੍ਰਿਪਤ ਨਹੀਂ ਆਉਂਦਾ ਔਰ ਮਨ ਇੱਕੋ ਹੀ ਗਲਤੀ ਬਾਰ-ਬਾਰ ਕਰੀ ਜਾਂਦਾ ਹੈ, ਬਾਰ-ਬਾਰ ਕਰੀ ਜਾਂਦਾ ਹੈ। ਤੋ ਇਸ ਦਾ ਜੋ ਸਮਾਧਾਨ ਲੱਭਿਆ ਭਾਰਤ ਦੇ ਰਿਸ਼ੀ ਮੁਨੀਆਂ ਨੇ, ਤੀਰਥਾਂ ਦੇ ਇਸ਼ਨਾਨ ਨਾਲ ਮਨ ਦੀ ਮੈਲ ਧੁਲ ਜਾਏਗੀ। ਪਰ ਪ੍ਰਥਮ ਸਵਾਲ ਪੈਦਾ ਹੁੰਦਾ ਹੈ, ਮਨ ਦੀ ਮੈਲ ਕੀ ਹੈ? ਮੈਲ ਇਹ ਪਾਪ ਮੰਨਦੇ ਨੇ ਤੇ ਪਾਪ 10 ਮੰਨਦੇ ਨੇ। ਤਿੰਨ ਪਾਪ ਮਨ ਦੇ, ਤਿੰਨ ਪਾਪ ਤਨ ਦੇ, ਚਾਰ ਪਾਪ ਬਾਣੀ ਦੇ, ਰਸਨਾ ਦੇ। ਮਿੱਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ ਔਰ ਵਿਅਰਥ ਬੋਲਣਾ, ਇਹ ਬਾਣੀ ਦੇ ਚਾਰ ਦੋਖ ਮੰਨੇ ਗਏ, ਪਾਪ ਮੰਨੇ ਗਏ। ਫਿੱਕਾ ਬੋਲਣਾ, ਕੌੜਾ ਬੋਲਣਾ, ਮਿਥਿਆ ਬੋਲਣਾ, ਵਿਅਰਥ ਬੋਲਣਾ। ਮਨ ਦੇ ਤਿੰਨ ਪਾਪ ਇਹ ਮੰਨੇ ਗਏ, ਕਿਸੇ ਦੇ ਤਨ ਬਾਰੇ ਬੁਰਾ ਸੋਚਣਾ, ਕਿਸੇ ਦੇ ਧਨ ਬਾਰੇ ਬੁਰਾ ਸੋਚਣਾ।
ਔਰ ਕਿਸੇ ਦੇ ਮਾਲ ਅਸਬਾਬ ਬਾਰੇ ਬੁਰਾ ਸੋਚਣਾ, ਕਿਸੇ ਦੇ ਧਨ ਨੂੰ ਖੋਹਣ ਦੀ ਇੱਛਾ, ਕਿਸੇ ਦੀ ਇੱਜ਼ਤ ਨੂੰ ਲੁੱਟਣ ਦੀ ਇੱਛਾ ਔਰ ਕਿਸੇ ਦੀ ਜਾਨ ਨੂੰ ਖੋਹਣ ਦੀ ਇੱਛਾ, ਐਸੀ ਜਿਹੜੀ ਸੋਚਣੀ ਹੈ, ਇਹ ਮਨ ਦਾ ਪਾਪ ਹੈ। ਪਰ ਕਿਸੇ ਦਾ ਧਨ ਖੋਹ ਲੈਣਾ, ਕਿਸੇ ਦੀ ਜਾਨ ਖੋਹ ਲੈਣੀ, ਕਿਸੇ ਦੀ ਇੱਜ਼ਤ ਖੋਹ ਲੈਣੀ, ਇਹ ਤਿੰਨ ਪਾਪ ਤਨ ਦੇ ਨੇ, ਤਿੰਨ ਪਾਪ ਮਨ ਦੇ ਨੇ, ਚਾਰ ਪਾਪ ਜ਼ਬਾਨ ਦੇ ਨੇ। ਜੀਵਨ ਭਰ ਚੂੰਕਿ ਪਾਪ ਰਿਪੀਟ ਹੁੰਦੇ ਰਹਿੰਦੇ ਨੇ, ਦੁਹਰਾਏ ਜਾਂਦੇ ਨੇ ਬਾਰ-ਬਾਰ, ਤਾਂ ਇਹ ਲੱਖਾਂ ਕਰੋੜਾਂ ਪਾਪ ਹੋ ਜਾਂਦੇ ਨੇ। ਕਿਉਂਕਿ ਮਨੁੱਖ ਮਿੱਥਿਆ ਇੱਕ ਦਫਾ ਨਹੀਂ ਬੋਲਦਾ, ਰੋਜ਼-ਰੋਜ਼ ਬੋਲਦਾ ਹੈ। ਮਨੁੱਖ ਕੌੜਾ ਇੱਕ ਦਿਨ ਨਹੀਂ ਬੋਲਦਾ, ਜੀਵਨ ਭਰ ਬੋਲਦਾ ਹੈ। ਮਨੁੱਖ ਵਿਅਰਥ ਵੀ ਸਾਰੀ ਜ਼ਿੰਦਗੀ ਬੋਲਦਾ ਹੈ ਔਰ ਮਨੁੱਖ ਫਿੱਕਾ ਵੀ ਸਾਰੀ ਜ਼ਿੰਦਗੀ ਬੋਲਦਾ ਹੈ। ਇਸੇ ਤਰੀਕੇ ਨਾਲ ਮਨ ਤੇ ਤਨ ਦੇ ਤਲ ਤੇ ਵੀ ਇਹ ਪਾਪ ਦੁਹਰਾਏ ਜਾਂਦੇ ਨੇ। ਤਾਂ ਇਹ ਲੱਖਾਂ ਕਰੋੜਾਂ ਬਣ ਜਾਂਦੇ ਨੇ। ਕਿਉਂਕਿ ਮਨ ਦੇ ਤਲ ਦੇ ਇਹ ਪਾਪ ਸਮਾਜ ਤੇ ਕਾਨੂੰਨ ਦੀ ਪਕੜ ਤੋਂ ਵੀ ਬਾਹਰ ਆਉਂਦੇ ਨੇ, ਇਸ ਵਾਸਤੇ ਮਨ ਦੇ ਦੋਖ ਵੱਧਦੇ ਹੀ ਜਾਂਦੇ ਨੇ, ਵੱਧਦੇ ਹੀ ਜਾਂਦੇ ਨੇ। ਮਨ ਬੁਰਾ ਸੋਚੀ ਜਾਂਦਾ ਹੈ ਕਿਸੇ ਦੀ ਜਾਨ ਬਾਰੇ, ਕਿਸੇ ਦੀ ਇੱਜ਼ਤ ਬਾਰੇ ਔਰ ਕਿਸੇ ਦੀ ਧਨ ਤੇ ਸੰਪਦਾ ਬਾਰੇ। ਤੋ ਇਸ ਤਰ੍ਹਾਂ ਇਹ 10 ਦੋਖ ਨੇ। ਐਸਾ ਖਿਆਲ ਸੀ ਭਾਰਤ ਦੇ ਮਨੀਸ਼ ਦਾ ਕਿ ਤੀਰਥਾਂ ਦੇ ਇਸ਼ਨਾਨ ਕਰਨ ਦੇ ਨਾਲ ਇਹ 10 ਪਾਪ ਧੁਲ ਜਾਂਦੇ ਨੇ। ਬਕਾਇਦਾ ਐਲਾਨੀਆ ਐਸਾ ਆਖਿਆ ਜਾਂਦਾ ਸੀ, ਕੁੰਭ ਦੇ ਇਸ਼ਨਾਨ ਨਾਲ, ਕੁੰਭੀ ਦੇ ਇਸ਼ਨਾਨ ਨਾਲ, ਮਾਘ ਦੇ ਇਸ਼ਨਾਨ ਨਾਲ, ਮਾਘੀ ਦੇ ਇਸ਼ਨਾਨ ਨਾਲ, 68 ਤੀਰਥਾਂ ਦੇ ਇਸ਼ਨਾਨ ਨਾਲ ਇਹ 10 ਪਾਪ ਧੁਲ ਜਾਂਦੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜੇ ਲੱਖਾਂ ਦਫਾ ਵੀ ਤੀਰਥਾਂ ਦਾ ਇਸ਼ਨਾਨ ਕੀਤਾ ਜਾਏ ਔਰ ਦਿਨ ਰਾਤ ਕੀਤਾ ਜਾਏ, ਸੋਚ ਕਰੇ ਦਿਨ ਅਰ ਰਾਤ ਮਨ ਕੀ ਮੈਲ ਨਾ ਤਨ ਤੇ ਜਾਤ। ਇਸ ਤਰ੍ਹਾਂ ਦੇ ਇਸ਼ਨਾਨ ਕਰਨ ਦੇ ਨਾਲ ਮਨ ਦੇ ਜੋ ਬੁਰਾਈਆਂ ਚੱਲਦੀਆਂ ਨੇ, ਜੋ ਪਾਪ ਚੱਲਦੇ ਨੇ, ਇਹ ਨਹੀਂ ਧੁਲਦੇ। ਮਨ ਬੁਰਾ ਸੋਚਦਾ ਹੀ ਰਹਿੰਦਾ ਹੈ, ਬਲਕਿ ਇਸ਼ਨਾਨ ਕਰਦਿਆਂ ਵੀ ਸੋਚਦਾ ਰਹਿੰਦਾ ਹੈ, ਤੀਰਥਾਂ ਤੇ ਵੀ ਸੋਚਦਾ ਰਹਿੰਦਾ ਹੈ, ਔਰ ਬੜੇ ਬੜੇ ਠੱਗ ਤੀਰਥਾਂ ਤੇ ਵੀ ਰਹਿੰਦੇ ਨੇ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ, ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ। ਦਸ ਪੁਰਬ ਸਦਾ ਦਸਾਹਰਾ, ਇਹ ਜੋ 10 ਪੁਰਬ ਨੇ ਚੰਦਰਮਾ ਤੇ ਸੂਰਜ ਦੇ, ਸੰਗਰਾਂਦ ਹੈ, ਸੂਰਯ ਗ੍ਰਹਿਣ ਹੈ, ਇਤਵਾਰ ਚਾਨਣਾ ਹੈ, ਮੱਸਿਆ ਹੈ, ਪੁੰਨਿਆ ਹੈ, ਏਕਮ ਥਿਤ ਹੈ, ਇਤਿਆਦਿਕ। ਇਹ ਜੋ 10 ਪੁਰਬ ਨੇ, ਇਹਨਾਂ ਦੇ ਇਸ਼ਨਾਨ ਕਰਨ ਨਾਲ, ਤੀਰਥਾਂ ਤੇ ਇਸ਼ਨਾਨ ਕਰਨ ਨਾਲ 10 ਪਾਪ ਧੁਲ ਜਾਂਦੇ ਨੇ। ਸਾਹਿਬ ਕਹਿੰਦੇ ਨੇ ਗੁਰੂ ਗਿਆਨ ਸਾਚਾ ਥਾਨ ਤੀਰਥ, 10 ਪੁਰਬ ਸਦਾ ਦਸਾਹਰਾ। ਗੁਰੂ ਦਾ ਗਿਆਨ ਤੇ ਪ੍ਰਭੂ ਦਾ ਨਾਮ ਹੀ ਸੱਚਾ ਤੀਰਥ ਹੈ ਔਰ ਇਹੀ 10 ਪੁਰਬ ਨੇ ਔਰ ਇਸੇ ਨਾਲ ਹੀ ਪਾਪ ਧੁਲਦੇ ਨੇ, 10 ਦੋਖ ਧੁਲਦੇ ਨੇ। ਮਨ ਬੁਰਾ ਸੋਚਣੋਂ ਹਟ ਜਾਂਦਾ ਹੈ, ਤਨ ਬੁਰਾ ਕਰਦਾ ਨਹੀਂ ਔਰ ਰਸਨਾ ਤੋਂ ਮਿੱਠੇ ਹੀ ਬੋਲ ਨਿਕਲਦੇ ਨੇ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤੀਰਥਾਂ ਦੇ ਇਸ਼ਨਾਨ ਕਰਨ ਨਾਲ ਪਾਪਾਂ ਦੀ ਮੈਲ ਮਨ ਤੋਂ ਨਹੀਂ ਧੁਲਦੀ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਦੂਸਰਾ ਸਾਧਨ ਇਹ ਅਪਣਾਇਆ ਗਿਆ ਮਨ ਨੂੰ ਚੁੱਪ ਕਰਾਉਣ ਦਾ, ਵੀ ਰਸਨਾ ਨਾਲ ਵੀ ਚੁੱਪ ਕਰ ਜਾਈਏ, ਮੌਨ ਧਾਰਨ ਕਰ ਲਈਏ, ਆਖਿਰ ਇੱਕ ਦਿਨ ਮਨ ਵੀ ਚੁੱਪ ਕਰ ਜਾਏਗਾ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਚੁੱਪੈ ਚੁੱਪ ਨਾ ਹੋਵਈ ਜੇ ਲਾਹੇ ਰਹਾ ਲਿਵ ਤਾਰ। ਜੇ ਲੰਬਾ ਵੀ ਮੌਨ ਧਾਰਨ ਕਰ ਲਈਏ ਤਾਂ ਵੀ ਮਨ ਚੁੱਪ ਨਹੀਂ ਕਰਦਾ। ਔਰ ਧਰਮ ਦੀ ਸਾਰੀ ਸਾਧਨਾ ਮਨ ਨੂੰ ਚੁੱਪ ਕਰਾਉਣ ਵਾਸਤੇ, ਜਿਸ ਦਿਨ ਮਨ ਚੁੱਪ ਕਰਦਾ ਹੈ, ਬ੍ਰਹਿਮੰਡ ਦੇ ਵਿੱਚ ਪ੍ਰਭੂ ਦਾ ਨਾਦ ਸੁਣਾਈ ਦਿੰਦਾ ਹੈ। ਠਾਕੁਰ ਹਮਰਾ ਸਦ ਬੋਲੰਤਾ, ਪਰ ਸੁਣਾਈ ਤਾਂ ਦੇਵੇ ਚੁੱਪ ਕਰੇ। ਮਨ ਚੁੱਪ ਨਹੀਂ ਕਰਦਾ। ਮਨ ਚੁੱਪ ਕਰ ਸਕੇ ਇਹਦੇ ਲਈ ਸਾਧਨਾ ਜੋ ਪੁਰਾਣੀ ਜੁਟਾਈ ਗਈ ਵੀ ਮਨੁੱਖ ਮੌਨ ਧਾਰਨ ਕਰ ਲਵੇ, ਜ਼ਬਾਨ ਨਾਲ ਵੀ ਨਾ ਬੋਲੇ, ਤੇ ਇੱਕ ਦਿਨ ਮਨ ਚੁੱਪ ਕਰ ਜਾਏਗਾ। ਸਾਹਿਬ ਕਹਿੰਦੇ ਨਹੀਂ, ਚੁੱਪੈ ਚੁੱਪ ਨਾ ਹੋਵਈ ਜੇ ਲਾਹ ਰਹਾ ਲਿਵ ਤਾਰ। ਲੰਬਾ ਮੌਨ ਇੱਕ ਲਿਵ ਤਾਰ ਧਾਰਨ ਕਰੀਏ ਤਾਂ ਵੀ ਮਨ ਚੁੱਪ ਨਹੀਂ ਕਰਦਾ। ਮਨ ਬੋਲੀ ਜਾਂਦਾ ਹੈ, ਮਨ ਬੋਲੀ ਜਾਂਦਾ ਹੈ, ਮਨ ਬੋਲੀ ਜਾਂਦਾ ਹੈ। ਤੀਸਰੀ ਸਮੱਸਿਆ ਇਹ ਹੈ, ਮਨ ਤ੍ਰਿਪਤ ਹੀ ਨਹੀਂ ਆਉਂਦਾ। ਨਾ ਲੱਖਾਂ ਤੋਂ ਤ੍ਰਿਪਤ ਆਉਂਦਾ, ਨਾ ਕਰੋੜਾਂ ਤੋਂ, ਨਾ ਅਰਬਾਂ ਖਰਬਾਂ ਤੋਂ। ਸਹਿਸ ਖਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਮਨ ਦਾ ਸੁਭਾਅ ਹੀ ਨਹੀਂ ਹੈ ਤ੍ਰਿਪਤ ਹੋਣਾ।
ਤੋ ਇਹਦੀ ਤ੍ਰਿਪਤੀ ਲਈ ਇੱਕ ਤੌਰ ਤਰੀਕਾ ਆਰੰਭ ਹੋਇਆ ਸੀ। ਮਨ ਪਹਿਲੀ ਅਵਸਥਾ ਜੋ ਕੁਝ ਮੰਗਦਾ ਹੈ ਦਿਓ। ਤੋ ਕਿਧਰੇ ਮਨ ਵਿੱਚ ਇਹ ਭਾਵਨਾ ਨਾ ਆਵੇ ਤੇ ਪਾਪ ਹੈ, ਤੇ ਇਹ ਸਭ ਕੁਝ ਮੰਦਰਾਂ ਦੇ ਵਿੱਚ ਕਰੋ। ਮੰਦਰ ਦੇਵਦਾਸੀਆਂ ਦੇ ਅਖਾੜੇ ਬਣ ਗਏ, ਮੰਦਿਰ ਸ਼ਰਾਬ ਤੇ ਕਬਾਬ ਦੇ ਅਖਾੜੇ ਬਣ ਗਏ, ਦੁਰਾਚਾਰ ਦੇ ਅੱਡੇ ਬਣ ਗਏ। ਇਹ ਸਭ ਕੁਝ ਕਰੋ ਜੋ ਮਨ ਮੰਗਦਾ ਹੈ। ਇੱਕ ਦਿਨ ਮਨ ਰੱਜ ਜਾਏਗਾ ਔਰ ਰੱਜਿਆ ਹੋਇਆ ਮਨ ਹੀ ਪ੍ਰਭੂ ਚਿੰਤਨ ਕਰ ਸਕਦਾ ਹੈ, ਉਂਝ ਨਹੀਂ। ਗੁਰੂ ਨਾਨਕ ਇਸ ਦਾ ਉੱਤਰ ਦਿੰਦੇ ਨੇ, ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਅਨੰਤ ਪੁਰੀਆਂ ਦੇ ਪਦਾਰਥਾਂ ਦੇ ਭਾਰ ਵੀ ਪ੍ਰਾਪਤ ਹੋ ਜਾਣ ਤਾਂ ਵੀ ਮਨ ਤ੍ਰਿਪਤ ਨਹੀਂ ਹੁੰਦਾ। ਪਦਾਰਥਾਂ ਨਾਲ ਮਨ ਤ੍ਰਿਪਤ ਹੋ ਸਕੇ, ਮਨ ਦਾ ਐਸਾ ਸੁਭਾਅ ਹੀ ਨਹੀਂ ਹੈ, ਮਨ ਤ੍ਰਿਪਤ ਨਹੀਂ ਹੁੰਦਾ। ਚੌਥੀ ਸਮੱਸਿਆ ਇਹ ਸੀ ਕਿ ਮਨ ਇੱਕੋ ਹੀ ਗਲਤੀ ਬਾਰ-ਬਾਰ ਕਰੀ ਜਾਂਦਾ ਹੈ, ਬਾਰ-ਬਾਰ ਕਰੀ ਜਾਂਦਾ ਹੈ, ਜੀਵਨ ਭਰ ਕਰੀ ਜਾਂਦਾ ਹੈ। ਇਸ ਦਾ ਇਲਾਜ ਇਹ ਲੱਭਿਆ ਗਿਆ, ਸ਼ਾਸਤਰਾਂ ਦਾ ਅਧਿਐਨ, ਵੇਦਾਂ ਦਾ ਪਾਠ, ਧਰਮ ਗ੍ਰੰਥਾਂ ਦੀ ਸੂਝ-ਬੂਝ, ਅਰਥ ਬੋਧ, ਇਹ ਸਾਰੀ ਸਿਆਣਪ, ਹਰ ਤਰ੍ਹਾਂ ਦੀ ਵਿੱਦਿਆ ਇਕੱਠੀ ਕੀਤੀ ਜਾਏ ਤਾਂ ਇੱਕ ਦਿਨ ਮਨ ਗਲਤੀਆਂ ਤੋਂ ਰਹਿ ਜਾਂਦਾ ਹੈ, ਭਾਵ ਭੁੱਲਾਂ ਨਹੀਂ ਕਰਦਾ। ਸਾਹਿਬ ਕਹਿੰਦੇ ਨੇ, ਸਹਿਜ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਇਸ ਤਰ੍ਹਾਂ ਦੀ ਵਿੱਦਿਆ, ਇਸ ਤਰ੍ਹਾਂ ਦੀ ਸਿਆਣਪ ਇੱਕ ਨਹੀਂ, ਲੱਖਾਂ ਤਰ੍ਹਾਂ ਦੀ ਇਕੱਠੀ ਕੀਤੀ ਜਾਏ। ਜਦ ਕਿ ਕਹਿੰਦੇ ਨੇ ਵਿੱਦਿਆ 64 ਪ੍ਰਕਾਰ ਦੀ ਹੈ, ਮਹਾਰਾਜ ਕਹਿੰਦੇ ਲੱਖਾਂ ਤਰ੍ਹਾਂ ਦੀ ਕੀਤੀ ਜਾਏ, ਦਾਰਸ਼ਨਿਕ ਬਣ ਜਾਏ ਮਨੁੱਖ, ਕਵੀ ਬਣ ਜਾਏ, ਸੰਗੀਤਕਾਰ ਬਣ ਜਾਏ, ਫਿਲਾਸਫਰ ਬਣ ਜਾਏ, ਮਹਾਗਿਆਨੀ ਬਣ ਜਾਏ, ਬਹੁਤ ਸੂਝਵਾਨ ਬਣ ਜਾਏ, ਮਹਾਨ ਵਿਗਿਆਨਕ ਬਣ ਜਾਏ, ਤਾਂ ਵੀ ਮਨ ਭੁੱਲਾਂ ਤੋਂ ਬਾਜ਼ ਨਹੀਂ ਆਉਂਦਾ। ਬੁਰਾ ਸੋਚੀ ਜਾਂਦਾ ਹੈ, ਸੋਚੀ ਜਾਂਦਾ ਹੈ, ਸੋਚੀ ਜਾਂਦਾ ਹੈ। ਇਸ ਤਰ੍ਹਾਂ ਮਨ ਗਲਤੀਆਂ ਤੋਂ ਬਾਜ਼ ਨਹੀਂ ਆਉਂਦਾ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਪ੍ਰਾਚੀਨ ਜੋ ਸਾਧਨ ਅਪਣਾਏ ਗਏ, ਧੰਨ ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ ਔਰ ਗੁਰਮਤਿ ਇੱਥੋਂ ਨਿਆਰੀ ਹੋਈ। ਸਤਿਗੁਰ ਆਪ ਪ੍ਰਸ਼ਨ ਖੜਾ ਕਰਦੇ ਨੇ, ਕਿਉ ਸਚਿਆਰਾ ਹੋਈਏ ਕਿਉ ਕੂੜੈ ਟੁੱਟੇ ਪਾਲ। ਫਿਰ ਕਿਸ ਤਰ੍ਹਾਂ ਸਚਿਆਰ ਬਣੀਏ ਤੇ ਇਹ ਕੂੜ ਦੀ ਕੰਧ ਕਿਸ ਤਰ੍ਹਾਂ ਟੁੱਟੇ? ਮਹਾਰਾਜ ਕਹਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮ ਦੀ ਰਜ਼ਾ ਵਿੱਚ ਚੱਲਣਾ, ਹੁਕਮ ਨੂੰ ਮੰਨਣਾ, ਬਸ ਇਸ ਨਾਲ ਹੀ ਮਨ ਨਿਰਮਲ ਹੋ ਜਾਂਦਾ ਹੈ, ਮਨ ਚੁੱਪ ਕਰ ਜਾਂਦਾ ਹੈ, ਮਨ ਤ੍ਰਿਪਤ ਹੋ ਜਾਂਦਾ ਹੈ ਔਰ ਮਨ ਇੱਕੋ ਹੀ ਗਲਤੀ ਬਾਰ-ਬਾਰ ਨਹੀਂ ਕਰਦਾ। ਤਾਂ ਇੱਕ ਪ੍ਰਸ਼ਨ ਖੜਾ ਹੋਵੇਗਾ, ਹੁਕਮ ਕੀ ਹੈ? ਹੁਕਮ ਨੂੰ ਸਮਝਣਾ ਪਏਗਾ। Japji Sahib ਦੀਆਂ ਤਿੰਨ ਪੌੜੀਆਂ ਦੇ ਹੁਕਮ ਦੀ ਵਿਚਾਰ ਹੈ। ਪਹਿਲੀ ਪੌੜੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਇਹ Japji Sahib ਦੀ ਪਹਿਲੀ ਪੌੜੀ।